खोलो गेट, यही तो कह रहे हैं आपको।
दो ही आएंगे, दो ही अभी वही तो बोल रहे हैं।
इन्हें साइड कर रहे हो, पहले साइड करो इन्हें।
वो आपका पुलिस वाला ही है।
अरे एडवोकेट अभी नहीं हो कोई एडवोकेट, कोर्ट में हो, यहाँ नहीं हो एडवोकेट।
वो चलो गेट तो
मैं नहीं करा कोई अरेस्ट।
नहीं है उनसे मिलने का।
मैं मिले का अधिकार है, मिलवाऊंगा, ऐसे नहीं मिलवाऊंगा।
हाँ तो मिलने के लिए बोल रहा हूँ, और क्या बोल रहा हूँ?
साइड करो उन्हें, साइड हो।
तो मैं क्या बोल रहा हूँ आपको? आप ऐसे हाइपर क्यों हो रहे हैं?
चलो चलो दो
एडवोकेट साहब, आप बाद में करना।
मैं नहीं हो रहा है, आप हो रहे हो।
आप
मेरी बात सुनिए, मेरी बात सुनिए, मेरी बात सुनिए,
पहले उनको प्रधान को जान दो, प्रधान को जान दो।
एक मिनट एडवोकेट साहब,
मैं सुनिए एक मिनट,
एडवोकेट कोर्ट में हो, मैं दो आदमी कह रहा हूँ, साइड कर दो
चलो खोलिए गेट।
आप दो ही आएंगे।
पहले, इन्हें साइड तो कर दो।
वो कर दिया यार।
2:18 ਹੋ ਚੁੱਕੇ ਤੇ ਦਿੱਲੀ ਤੁਗਲਕ ਰੋਡ ਪੁਲਿਸ ਸਟੇਸ਼ਨ ਦੇ ਸਾਹਮਣੇ ਖੜੇ ਆ। ਅੱਜ ਹੁਣੇ ਅੱਧਾ ਘੰਟਾ 20 ਮਿੰਟ ਪਹਿਲਾਂ ਫੋਨ ਆਇਆ ਸੀਗਾ ਕਿ ਪਾਰਟੀ ਦੇ ਸਾਡੇ ਕੁਝ ਸਾਥੀ ਜਿਹੜੇ ਕਿ ਜਿਨ੍ਹਾਂ ਨੇ ਇਸ ਗੱਲ ਦੀ ਕੰਪਲੇਂਟ ਕੀਤੀ ਸੀਗੀ ਕਿ ਬੀਜੇਪੀ ਦੇ ਕੁਝ ਲੋਕ ਸ਼ਰਾਬਾਂ ਤੇ ਪੈਸੇ ਵੰਡ ਰਹੇ ਨੇ, ਉਹਨਾਂ ਦੀ ਕੰਪਲੇਂਟ ਪੁਲਿਸ ਨੂੰ ਕੀਤੀ ਸੀਗੀ ਤੇ ਉਹਨਾਂ ਨੂੰ ਹੀ ਚੱਕ ਕੇ ਦਿੱਲੀ ਪੁਲਿਸ ਨੇ ਨਾਲੇ ਤਾਂ ਸਾਡੇ ਵਰਕਰਾਂ ਨੂੰ ਤੇ ਨਾਲੇ ਜਿਹੜੇ ਮੀਡੀਆ ਵਾਲੇ ਉਸ ਗੱਲ ਨੂੰ ਕਵਰ ਕਰਨ ਆਏ ਸੀਗੇ ਉਹਨਾਂ ਨੂੰ ਫੜ ਕੇ ਨਾਲੇ ਉਹਨਾਂ ਨੂੰ ਕੁੱਟਮਾਰ ਕੀਤੀ ਤੇ ਨਾਲੇ ਅੰਦਰ ਬੰਦ ਕਰ ਦਿੱਤਾ ਤੇ ਜਿਹੜੇ ਬੀਜੇਪੀ ਦੇ ਗੁੰਡੇ ਸ਼ਰਾਬਾਂ ਤੇ ਪੈਸੇ ਵੰਡ ਰਹੇ ਸੀਗੇ ਉਹਨਾਂ ਨੂੰ ਛੱਡ ਦਿੱਤਾ। ਤੇ ਹੁਣ ਜਦੋਂ ਅਸੀਂ ਆਇਆ ਇੱਥੇ ਸਟੇਸ਼ਨ ਦੇ ਸਾਹਮਣੇ, ਮੈਂ, ਲਾਲਜੀਤ ਭੁੱਲਰ ਜੀ, ਲਾਡੀ ਢੋਸ ਜੀ, ਸ਼ੈਰੀ ਕਲਸੀ ਜੀ, ਡਾਕਟਰ ਸਨੀ ਆਹਲੂਵਾਲੀਆ, ਅਸੀਂ ਸਾਰੇ ਸਾਥੀ ਆਏ ਆ ਤੇ ਉਹਨਾਂ ਬੰਦਿਆਂ ਨੂੰ ਛੱਡਣਾ ਤਾਂ ਦੂਰ ਦੀ ਗੱਲ ਹੈ, ਉਹਨਾਂ ਨਾਲ ਗੱਲ ਕਰਨ ਵੀ ਨਹੀਂ ਦਿੱਤੀ ਜਾ ਰਹੀ ਹੈਗੀ। ਆਹ ਥਾਣੇ ਦੇ ਗੇਟ ਨੇ ਜਿਹੜੇ ਇਹ ਬੰਦ ਕਰ ਰੱਖੇ ਨੇ।
ਲੱਠ ਦੱਸਦੇ ਆ, ਲੱਠ ਲੈ ਕੇ ਆਏ।
ਦੱਸੋ ਤੁਸੀਂ, ਬੰਦੇ ਥਾਣੇ ਦੇ ਵਿੱਚ ਇਨਸਾਫ ਮਿਲਣਾ ਚਾਹੀਦਾ ਕਿ ਉਹਨਾਂ ਬੰਦਿਆਂ ਨੂੰ ਬਿਨਾਂ ਬੇਗੁਨਾਹ ਨੂੰ ਅੰਦਰ ਬੰਦ ਕਰਕੇ ਉਹਨਾਂ ਨੂੰ ਮਿਲ ਨਹੀਂ ਦਿੱਤਾ ਜਾ ਰਿਹਾ ਤੇ ਨਾਲੇ ਕਹਿੰਦੇ ਨੇ ਵੀ ਲੱਠ ਲਿਆਓ। ਲੱਠ ਨੂੰ ਦੱਸੋ, ਲੱਠ ਦਾ ਸਾਨੂੰ ਕੀ ਪਰਵਾਹ ਹੈ ਤੇ ਕੀ ਡਰ ਹੈ? ਮੈਂ ਸਮਝਦਾ ਕਿ ਇਹੋ ਜਿਹੀ ਜਿਹੜੀ ਗੁੰਡਾਗਰਦੀ, ਇਹੋ ਜਿਹੀ ਧੱਕੇਸ਼ਾਹੀ ਹੈ ਜਿਹੜੀ, ਇਹ ਬੀਜੇਪੀ ਨੂੰ ਮੂੰਹ ਦੀ ਖਾਣੀ ਪਊਗੀ। ਤੇ ਮੈਂ ਦਿੱਲੀ ਪੁਲਿਸ ਨੂੰ ਵੀ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਵਰਦੀ ਦੀ ਇੱਜ਼ਤ ਰੱਖੋ, ਇਸ ਤਰੀਕੇ ਦੇ ਨਾਲ ਬੀਜੇਪੀ ਦੇ ਹੱਥ ਠੋਕੇ ਬਣ ਕੇ ਆਪਾਂ ਨਾ ਕੰਮ ਕਰੋ। 5 ਤਰੀਕ ਨਿਕਲ ਜਾਣੀ ਹੈ, 8 ਤਰੀਕ ਵੀ ਨਿਕਲ ਜਾਣੀ ਹੈ, ਪਰ ਇਹ ਕੋਈ ਤਰੀਕਾ ਨਹੀਂ ਹੈ ਜਿਹੋ ਜਿਹਾ ਤਰੀਕਾ ਇਹਨਾਂ ਨੇ ਅਪਣਾਇਆ ਹੋਇਆ। ਕੋਈ ਗੱਲ ਨਹੀਂ, ਜਦੋਂ ਤੱਕ ਆਪਦੇ ਸਾਥੀਆਂ ਨੂੰ ਤੇ ਮੀਡੀਆ ਦੇ ਸਾਥੀਆਂ ਨੂੰ ਲੈ ਨਹੀਂ ਜਾਂਦੇ ਹੈਗੇ ਉਦੋਂ ਤੱਕ ਇੱਥੇ ਹੀ ਡਟੇ ਰਹਾਂਗੇ। ਤੇ ਮੈਂ ਹੋਰ ਵੀ ਬਾਕੀ ਸਾਰੇ ਸਾਥੀਆਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਵੀ ਸਾਰੇ ਪਹੁੰਚੋ ਤਾਂ ਕਿ ਇਸ ਤਰੀਕੇ ਦੀ ਧੱਕੇਸ਼ਾਹੀ ਵੋਟਾਂ ਦੁਨੀਆ ਦੇ ਵਿੱਚ ਪੈਂਦੀਆਂ ਆਈਆਂ ਨੇ, ਪੈਂਦੀਆਂ ਰਹਿਣਗੀਆਂ, ਪਰ ਇਹ ਕੀ ਤਰੀਕਾ ਹੋਇਆ ਕਿ ਡੰਡਾ ਤੰਤਰ ਦੇ ਜ਼ੋਰ ਦੇ ਉੱਪਰ ਤੇ ਪਰਚਿਆਂ ਦੇ ਜ਼ੋਰ ਦੇ ਉੱਪਰ ਤੇ ਪੁਲਿਸ ਦੇ ਜ਼ੋਰ ਦੇ ਉੱਪਰ ਜੇ ਬੀਜੇਪੀ ਜਿੱਤਣਾ ਚਾਹੁੰਦੀ ਹੈ ਤੇ ਲੋਕ, ਦਿੱਲੀ ਦੇ ਲੋਕ ਉਹ ਮੂੰਹ ਤੋੜਵਾਂ ਜਵਾਬ ਜਿਹੜਾ ਉਹ ਦੇਣਗੇ। ਬਹੁਤ ਬਹੁਤ ਧੰਨਵਾਦ। ਇਨਕਲਾਬ ਜਿੰਦਾਬਾਦ।
ਜਿੰਦਾਬਾਦ।